ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਹੈਗੀ ਆ ਲੋਹੜੀ ਦੇ ਦੂਜੇ ਦਿਨ ਮਾਘੀ ਦਾ ਦਿਹਾੜਾ, ਤੇ ਅੱਜ ਚੱਲੇ ਆਪਾਂ ਦੁਬਾਰੇ ਸਪਰੇਅ ਕਰਨ ਗੁੱਲੀ ਡੰਡੇ ਵਾਲੀ। ਤੇ ਆਪਾਂ ਟਰੈਕਟਰ ਬਾਹਰ ਕੱਢ ਲਿਆ, ਪੰਪ ਲਾਤਾ ਪਾਣੀ ਭਰਨ ਖਾਤਰ, ਮੋਟਰ ਚਲਾਤੀ ਆ, ਪਾਣੀ ਪੈਂਦਾ।
ਟਰੈਕਟਰ ਦਿਖਾਉਣੇ ਤੁਹਾਨੂੰ।
ਉੱਧਰ ਕੱਟੂ ਸਾਂਭਦਾ ਗਾ ਆਪਣਾ। ਦੁਪਹਿਰ ਦੇ 1:30-2 ਵੱਜ ਗਏ ਨੇ। ਚੱਲਦੇ ਵੀਰੇ, ਮਿਲਦੇ ਤੁਹਾਨੂੰ ਦਵਾਈ ਦਵੂਈ ਘੋਲ ਕੇ। ਦਵਾਈ ਘੋਲਦੇ ਹੁਣ ਆਪਾਂ।
ਉਹ ਤੂੰ ਭੱਜੇ ਹੋਇਆ ਕਰ, ਤੂੰ ਆਹ ਕੰਮ ਕਰ।
ਆਪਣੇ ਲਿਆ ਆਹ ਪਾਤੀ ਆਪਾਂ ਅਟਲਾਂਟਸ ਤੇ ਟੌਪ ਉਹ ਪਾਤੀ, ਘੋਲਤੀ, ਇਹਦੇ ਵਿੱਚ ਘੋਲਤੀ ਅਟਲਾਂਟਸ। ਦਵਾਈ ਘੋਲ ਕੇ ਮਿਲਦੇ ਸਾਨੂੰ ਖੇਤ ਹੁਣ।
ਲੈ ਵੀਰੇ, ਮੈਂ ਤੇ ਮਣੀ ਚੱਲੇ ਮੋਟਰਸਾਈਕਲ ਤੇ ਖੇਤ ਸਪਰੇਅ ਕਰਨ ਖਾਤਰ। ਟਰੈਕਟਰ ਆਪਣਾ ਮੂਹਰੇ ਜਾਂਦਾ, ਆਹ ਦੇਖੋ, ਆ ਚੱਲਿਆ ਕੁੱਤਾ ਖੜਾ ਗਾ ਨਾਲ। ਵੀਰੋ, ਖੇਤ ਪਹੁੰਚ ਚੁੱਕੇ ਆਪਾਂ ਤੇ ਸਪਰੇਅ ਕਰਦੇ ਹਾਂ। ਹੁਣ ਇਹ ਸਟਾਰਟ ਕਰਾਂਗੇ, ਪੰਪ ਮਗਰ ਆਉਂਦਾ। ਤੇ ਆਹ ਲਓ, ਗੱਡੀ ਲਾਤੀ ਆਪਾਂ ਸਟੈਂਡ ਤੇ, ਪੰਪ ਉਹ ਆ ਗਿਆ। ਮਣੀ ਦੇ ਸੁਣਦੇ ਵਿਚਾਰ ਕੀ ਕਹਿੰਦਾ। ਕੰਮ ਨਿਬੇੜਤਾ ਆਪਾਂ, ਹੁਣ ਚੱਲਿਆ ਘਰ ਨੂੰ ਤੇ ਪੰਪ ਕਰਤਾ ਖਤਮ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰੋ, ਕਮੈਂਟ ਕਰੋ। ਬਾਈ ਬਣ ਕੇ ਸਬਸਕ੍ਰਾਈਬਰ ਵੱਧ ਕਰੋ, ਵਧੀਆ ਵਧੀਆ ਵੀਡੀਓ ਦੇਖਣ ਖਾਤਰ ਸਬਸਕ੍ਰਾਈਬਰ ਵੱਧ ਕਰ ਲਓ। ਧੰਨਵਾਦ।